ਦੋਸਤੋ, ਕੱਲ ਦੇ ਐਪੀਸੋਡ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਜਦੋਂ ਮੀਰਾਬਾਈ ਜੀ ਨੇ ਸਤਿਗੁਰੂ ਰਵਿਦਾਸ ਜੀ ਨੂੰ ਆਉਣ ਲਈ ਬੇਨਤੀ ਕੀਤੀ ਤਾਂ ਮੀਰਾਬਾਈ ਦੇ ਮਤਲਬ ਉਹਨਾਂ ਦੇ ਲੋਕਾਂ ਨੇ ਹੀ, ਬ੍ਰਾਹਮਣ ਜਾਤੀ ਦੇ ਲੋਕਾਂ ਨੇ ਮੀਰਾਬਾਈ ਦਾ ਬਹੁਤ ਵਿਰੋਧ ਕੀਤਾ ਕਿ ਤੂੰ ਮਤਲਬ ਰਵਿਦਾਸ ਨੂੰ ਬੁਲਾ ਕੇ ਚੰਗਾ ਨਹੀਂ ਕੀਤਾ, ਕਿਉਂਕਿ ਮੀਰਾਬਾਈ ਆਪਣੀ ਜ਼ਿੰਦਗੀ ਔਰ ਅਸਲੀ ਜ਼ਿੰਦਗੀ ਦਾ ਜਿਹੜਾ ਮਕਸਦ ਹੈ ਆਉਣ ਦਾ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਦੀਖਿਆ ਲੈ ਕੇ ਉਹ ਸਮਝ ਚੁੱਕੇ ਸੀ ਕਿ ਅਸਲ ਵਿੱਚ ਸਾਡੀ ਜ਼ਿੰਦਗੀ ਕੀ ਹੈ। ਸੋ ਅੱਜ ਇਸ ਪਾਰਟ ਟੂ ਦੇ ਵਿੱਚ ਇਸ ਵੀ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਅਸਲ ਵਿੱਚ ਆਰਤੀ ਕਿਸ ਨੂੰ ਕਿਹਾ ਹੈ। ਮੈਂ ਸ਼ੁਰੂ ਕਰਨ ਜਾ ਰਿਹਾ ਹਾਂ। ਰਵਿਦਾਸ ਜੀ ਨੇ ਇਸ ਅਵਸਰ ਤੇ ਸਮੂਹ ਪ੍ਰਾਣੀਆਂ ਨੂੰ ਆਰਤੀ ਦੁਆਰਾ ਨਾਮ ਦੀ ਅਨੰਤ ਮਹਿਮਾ ਦਾ ਵਿਖਾਨ ਕੀਤਾ ਅਤੇ ਆਖਿਆ ਕਿ ਦਿਖਾਵੇ ਮਾਤਰ ਦੀਵੇ ਜਗਾ ਕੇ ਆਰਤੀ ਦਾ ਪਖੰਡ ਨਹੀਂ ਕਰਨਾ ਚਾਹੀਦਾ, ਸਗੋਂ ਉਸ ਹਰੀ ਪਰਮਾਤਮਾ ਨੂੰ ਸੱਚੇ ਨਾਮ ਨਾਲ ਯਾਨੀ ਕਿ ਸਤਿਗੁਰ ਦੇ ਨਾਮ ਦਾ ਭੋਗ ਲਗਾਉਣਾ ਚਾਹੀਦਾ ਹੈ। ਭਾਵ ਸ਼ੁੱਧ ਤੇ ਸੱਚੇ ਮਨ ਨਾਲ ਉਸ ਹਰੀ ਦਾ ਨਾਮ ਸਿਮਰਨ ਕਰਨ ਦੀ ਹੀ ਸੱਚੀ ਆਰਤੀ ਹੁੰਦੀ ਹੈ। ਰਵਿਦਾਸ ਜੀ ਦੇ ਬਚਨ ਸੁਣ ਕੇ ਸਮੂਹ ਸੰਗਤਾਂ ਧੰਨ ਧੰਨ ਹੋਈਆਂ। ਮੀਰਾਬਾਈ ਨੇ ਰਵਿਦਾਸ ਜੀ ਨੂੰ ਆਖਿਆ ਕਿ ਗੁਰੂ ਜੀ, ਮੈਂ ਤਾਂ ਪਰੰਪਰਾਗਤ ਵਿਧੀ ਦੁਆਰਾ ਹੀ ਆਰਤੀ ਕਰਦੀ ਆ ਰਹੀ ਹਾਂ। ਮੀਰਾ ਜੀ ਨੇ ਇਸ ਅਧਿਆਤਮਿਕ ਮੰਡਲ ਦੇ ਉੱਚ ਗਿਆਨ ਲਈ ਰਵਿਦਾਸ ਜੀ ਦਾ ਕੋਟ-ਕੋਟ ਸ਼ੁਕਰਾਨਾ ਕੀਤਾ ਅਤੇ ਨਾਲ ਹੀ ਬੇਨਤੀ ਕੀਤੀ ਕਿ ਦਾਸੀ ਰਵਿਦਾਸ ਜੀ ਦੇ ਸਵਾਗਤ ਵਿੱਚ ਇੱਕ ਵੱਡਾ ਭੋਜ ਕਰਵਾਉਣਾ ਚਾਹੁੰਦੀ ਹੈ। ਚਿਤੌੜ ਵਿੱਚ ਰਵਿਦਾਸ ਦਾ ਸ਼ਾਹੀ ਸਨਮਾਨ ਕੀਤਾ ਗਿਆ। ਰਾਜਾ ਵੀ ਰਵਿਦਾਸ ਜੀ ਦੀ ਮਹਿਮਾ ਨੂੰ ਸਮਝ ਗਿਆ ਅਤੇ ਰਾਜੇ ਨੇ ਰਵਿਦਾਸ ਜੀ ਵਾਸਤੇ ਸ਼ਾਹੀ ਆਸਣ ਤਿਆਰ ਕਰਵਾਉਣ ਲਈ ਕਿਹਾ ਅਤੇ ਸਿੰਘਾਸਨ ਤੇ ਬਿਠਾਇਆ। ਰਵਿਦਾਸ ਜੀ ਨੇ ਮੀਰਾਬਾਈ ਨੂੰ ਆਖਿਆ ਕਿ ਇਸ ਭੋਜ ਦੇ ਵਿੱਚ ਚੌਂ ਵਰਨਾਂ ਦੇ ਲੋਕਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਸੱਦਿਆ ਜਾਵੇ, ਤਦ ਹੀ ਇਹ ਭੋਜਨ ਈਸ਼ਵਰ ਨੂੰ ਮਾਨਿਆ ਹੋਵੇਗਾ। ਮੀਰਾ ਜੀ ਨੇ ਸਤ ਬਚਨ ਆਖ ਕੇ ਆਪਣੇ ਗੁਰੂ ਦੀ ਆਮਦ ਦੀ ਖੁਸ਼ੀ ਵਿੱਚ ਸਾਰੇ ਨਗਰ ਦੇ ਬ੍ਰਾਹਮਣ, ਪੰਡਤਾਂ ਤੇ ਚੌਂ ਵਰਨਾਂ ਦੇ ਸਮੂਹ ਲੋਕਾਂ ਨੂੰ ਵੱਡੇ ਭੋਜ ਲਈ ਬੁਲਾਇਆ। ਕਿਹਾ ਕਿ ਮੀਰਾ ਜੀ ਨੇ ਇਸ ਭੋਜ ਲਈ ਸਮੱਗਰੀ ਦੇ ਵੱਡੇ ਵੱਡੇ ਕੁੰਡ ਤਿਆਰ ਕਰਵਾਏ। ਦੂਰੋਂ ਦੂਰੋਂ ਚਾਰੇ ਵਰਨਾਂ ਦੇ ਲੋਕ ਇਸ ਭੋਜ ਵਿੱਚ ਸ਼ਾਮਲ ਹੋਣ ਲਈ ਆਏ, ਪਰ ਰਵਿਦਾਸ ਜੀ ਦੀ ਆਮਦ ਤੋਂ ਪਰੇਸ਼ਾਨ ਉੱਚ ਕੁੱਲ ਦੇ ਲੋਕਾਂ ਨੇ ਰਾਜੇ ਨੂੰ ਫਿਰ ਚੁੱਕਿਆ ਕਿ ਅਸੀਂ ਨੀਵੀਂ ਜਾਤੀ ਦੇ ਰਵਿਦਾਸ ਅਤੇ ਨੀਵੀਂ ਕੁੱਲ ਦੇ ਲੋਕਾਂ ਨਾਲ ਬੈਠ ਕੇ ਭੋਜਨ ਗ੍ਰਹਿਣ ਨਹੀਂ ਕਰਨਾ। ਮੀਰਾ ਜੀ ਨੂੰ ਵੀ ਬਾਰ-ਬਾਰ ਇਹੋ ਗੱਲ ਆਖੀ ਕਿ ਬ੍ਰਾਹਮਣ ਰਵਿਦਾਸ ਜੀ ਦੇ ਨਾਲ ਬੈਠ ਕੇ ਭੋਜਨ ਨਹੀਂ ਕਰਨਗੇ, ਇਸ ਲਈ ਉੱਚ ਕੁੱਲ ਅਤੇ ਨੀਵੀਂ ਕੁੱਲ ਦੇ ਲੋਕਾਂ ਨੂੰ ਵੱਖ-ਵੱਖ ਭੋਜ ਕਰਵਾਇਆ ਜਾਵੇ। ਮੀਰਾਬਾਈ ਇਹਨਾਂ ਪਖੰਡਾਂ, ਪ੍ਰਚੰਡੀ ਕਰਮਕਾਂਡਾਂ, ਬ੍ਰਾਹਮਣਾਂ, ਵਿਪਰ, ਠਾਕੁਰਾਂ ਦੀ ਨੀਅਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹਨਾਂ ਦੇ ਮਨ ਵਿੱਚ ਰਵਿਦਾਸ ਜੀ ਦਾ ਅਥਾਹ ਸਤਿਕਾਰ ਸੀ। ਉਸ ਨੇ ਤਾਂ ਭੋਜ ਰਵਿਦਾਸ ਜੀ ਦੇ ਸਵਾਗਤ ਵਿੱਚ ਰੱਖਿਆ ਸੀ। ਇਹ ਕਿਵੇਂ ਹੋ ਸਕਦਾ ਹੈ ਕਿ ਰਵਿਦਾਸ ਜੀ ਉਹਨਾਂ ਲੋਕਾਂ ਦੇ ਵਿੱਚ ਸਤਿਕਾਰ ਸਹਿਤ ਸ਼ਾਮਲ ਨਾ ਹੋਣ? ਮੀਰਾਬਾਈ ਨੇ ਸਾਰੀ ਘਟਨਾ ਅਤੇ ਬ੍ਰਾਹਮਣਾਂ ਦੀ ਬਿਰਤੀ ਬਾਰੇ ਰਵਿਦਾਸ ਜੀ ਨੂੰ ਦੱਸਿਆ। ਰਵਿਦਾਸ ਜੀ ਮਨ ਹੀ ਮਨ ਵਿੱਚ ਮੁਸਕਰਾਏ ਤੇ ਉਹਨਾਂ ਮੀਰਾਬਾਈ ਨੂੰ ਆਖਿਆ ਕਿ ਆਪ ਜੀ ਬ੍ਰਾਹਮਣਾਂ ਨੂੰ ਵੱਖਰਾ ਭੋਜ ਕਰਵਾ ਦਿਓ, ਉਹਨਾਂ ਦੀ ਸੋਚ ਬਹੁਤ ਨੀਵੀਂ ਹੈ। ਰਵਿਦਾਸ ਜੀ ਦਾ ਬਚਨ ਮੰਨ ਕੇ ਮੀਰਾ ਜੀ ਨੇ ਬ੍ਰਾਹਮਣਾਂ ਲਈ ਵੱਖਰੇ ਭੋਜ ਸਥਾਨ ਦੀ ਤਿਆਰੀ ਕਰਵਾ ਦਿੱਤੀ। ਜਿਉਂ ਹੀ ਬ੍ਰਾਹਮਣ ਭੋਜ ਕਰਨ ਲਈ ਭੋਜ ਸਥਾਨ ਤੇ ਬੈਠੇ ਤਾਂ ਪ੍ਰਭੂ ਲੀਲਾ ਐਸੀ ਵਾਪਰੀ ਕਿ ਬ੍ਰਾਹਮਣਾਂ ਨੂੰ ਰਵਿਦਾਸ ਜੀ ਆਪਣੇ ਨਾਲ ਹੀ ਬੈਠੇ ਨਜ਼ਰ ਆਉਣ ਲੱਗੇ। ਸਾਰੇ ਬ੍ਰਾਹਮਣ ਆਖਣ ਲੱਗ ਪਏ ਕਿ ਰਵਿਦਾਸ ਜੀ ਮੇਰੇ ਨਾਲ ਬੈਠੇ ਨੇ, ਰਵਿਦਾਸ ਜੀ ਮੇਰੇ ਨਾਲ ਬੈਠੇ ਨੇ। ਉੱਥੇ ਹਾਜ਼ਰ ਹਰ ਵਿਅਕਤੀ ਨੂੰ ਇੰਜ ਜਾਪ ਰਿਹਾ ਸੀ ਕਿ ਜਿਵੇਂ ਸਤਿਗੁਰੂ ਰਵਿਦਾਸ ਜੀ ਉਹਨਾਂ ਨਾਲ ਬੈਠ ਕੇ ਭੋਜਨ ਕਰ ਰਹੇ ਨੇ। ਲੋਕਾਂ ਨੇ ਬ੍ਰਾਹਮਣਾਂ ਨੂੰ ਸਮਝਾਇਆ ਕਿ ਆਪ ਜੀ ਰਵਿਦਾਸ ਜੀ ਵਰਗੇ ਅਧਿਆਤਮਿਕ ਪੁਰਸ਼ ਦੀ ਬਾਰ-ਬਾਰ ਪ੍ਰੀਖਿਆ ਲੈ ਚੁੱਕੇ ਹੋ। ਉਹ ਪਰਮ ਪਦਵੀ ਪਾਏ ਬ੍ਰਹਮ ਗਿਆਨੀ ਮਹਾਪੁਰਸ਼ ਹਨ, ਜਿਹੜੇ ਕਿ ਜਾਤ ਪਾਤ, ਊਚ ਨੀਚ ਦੇ ਬੰਧਨਾਂ ਤੋਂ ਮੁਕਤ ਹਨ। ਪਰਮੇਸ਼ਰ ਦੀ ਇਹਨਾਂ ਤੇ ਅਪਾਰ ਬਖਸ਼ਿਸ਼ ਹੈ। ਇਸ ਲਈ ਇਹ ਸੱਚੀ ਸੁੱਚੀ ਆਤਮਾ ਦੇ ਨਾਲ ਵੈਰ ਵਿਰੋਧ ਕਰਨਾ ਠੀਕ ਨਹੀਂ। ਭੋਜ ਸਥਾਨ ਤੇ ਹਰ ਥਾਂ ਤੇ ਰਵਿਦਾਸ ਜੀ ਦੀ ਹਾਜ਼ਰੀ ਦ੍ਰਿਸ਼ਟ ਵਿਰਾਟ ਰੂਪ ਤੋਂ ਪਰੇਸ਼ਾਨ ਹੋਏ ਬ੍ਰਾਹਮਣਾਂ ਨੇ ਰਵਿਦਾਸ ਜੀ ਪਾਸੋਂ ਮਾਫੀ ਮੰਗੀ ਅਤੇ ਬੇਨਤੀ ਕੀਤੀ ਕਿ ਆਪ ਆਓ ਤੇ ਸਾਡੇ ਨਾਲ ਬੈਠ ਕੇ ਭੋਜਨ ਕਰੋ। ਰਵਿਦਾਸ ਜੀ ਨੇ ਬ੍ਰਾਹਮਣਾਂ ਦੀ ਬੇਨਤੀ ਸਵੀਕਾਰ ਕਰਦਿਆਂ ਸ਼ਰਧਾ ਤੇ ਪ੍ਰੇਮ ਸਹਿਤ ਭੋਜ ਕੀਤਾ ਔਰ ਉਪਦੇਸ਼ ਦਿੱਤਾ ਹੈ। ਸੋ ਇਸ ਕਰਕੇ ਕਦੇ ਵੀ ਸਾਨੂੰ ਉਸ ਮਾਲਕ ਦੇ ਬਣਾਏ ਹੋਏ ਬੰਦੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਨਫ਼ਰਤ ਨਹੀਂ ਕਰਨੀ ਚਾਹੀਦੀ। ਸਾਰੇ ਜੀਵ ਉਸ ਮਾਲਕ ਦੇ ਬਣਾਏ ਹੋਏ ਨੇ ਔਰ ਉਸ ਪਰਮਪਿਤਾ ਪਰਮਾਤਮਾ ਦੀ ਦਇਆ ਬਖਸ਼ਿਸ਼ ਦੇ ਨਾਲ ਹੀ ਉਹ ਇਸ ਸੰਸਾਰ ਦੇ ਵਿੱਚੋਂ ਵਿਚਰ ਰਹੇ ਨੇ। ਜਦ ਉਸ ਮਾਲਕ ਨੇ ਕਿਸੇ ਤਰ੍ਹਾਂ ਦਾ ਇਨਸਾਨ ਦੇ ਨਾਲ ਭੇਦ ਭਿੰਨ ਨਹੀਂ ਕੀਤਾ ਤੇ ਆਪਾਂ ਕੌਣ ਹੁੰਦੇ ਆ ਇਨਸਾਨ ਦੀ ਜਾਤ ਤੇ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਭੇਦ ਭਿੰਨ ਕਰਨ ਵਾਲੇ।